ਪੰਜਾਬ ਦੇ ਬੇਰੁਜ਼ਗਾਰ ਸਾਥੀਓ, ਤੁਸੀਂ ਤਿੰਨ ਸਾਲ ਤੋਂ ਲਗਾਤਾਰ ਇਸ ਗੱਲ ਦੀ ਉਡੀਕ ਕਰ ਰਹੇ ਹੋ ਕਿ ਮਾਸਟਰ ਕੇਡਰ ਦੀਆਂ, ਲੈਕਚਰਰ ਦੀਆਂ ਪੋਸਟਾਂ ਕਦੋਂ ਆਉਣਗੀਆਂ। ਤੁਸੀਂ ਟੈਟ ਪਾਸ ਕੀਤਾ, ਤੁਸੀਂ ਤਿਆਰੀ ਵੀ ਕਰ ਰਹੇ ਹੋ। ਸਰਕਾਰ ਕਹਿੰਦੀ ਸੀ ਭਰਤੀ ਕੈਲੰਡਰ ਲਾਗੂ ਕਰਾਂਗੇ, ਹਰੇਕ ਸਾਲ ਪੋਸਟਾਂ ਦਿਆ ਕਰਾਂਗੇ, ਸਿੱਖਿਆ ਤੇ ਸਿਹਤ ਦੇ ਵਿੱਚ ਇਨਕਲਾਬੀ ਤਬਦੀਲੀ ਲੈ ਕੇ ਆਵਾਂਗੇ। ਤਿੰਨ ਸਾਲ ਦੇ ਵਿੱਚ ਇੱਕ ਵੀ ਪੋਸਟ ਨਹੀਂ ਆਈ। ਤੁਸੀਂ ਲਗਾਤਾਰ ਉਡੀਕ ਰਹੇ ਹੋ। ਜੇ ਤੁਸੀਂ ਇਸੇ ਤਰੀਕੇ ਦੇ ਨਾਲ ਘਰਾਂ 'ਚ ਬੈਠ ਕੇ ਉਡੀਕਦੇ ਰਹੇ ਤਾਂ ਬਚਦੇ ਦੋ ਡੇਢ ਸਾਲ ਵੀ ਇਸੇ ਤਰੀਕੇ ਦੇ ਨਾਲ ਲੰਘ ਜਾਣੇ ਆ। ਇਸ ਕਰਕੇ ਤੁਸੀਂ ਵੱਖ-ਵੱਖ ਕੋਚਿੰਗ ਸੈਂਟਰਾਂ 'ਚ ਬੈਠ ਕੇ ਤਿਆਰੀ ਕਰ ਰਹੇ ਹੋ, ਸੈਲਫ ਸਟੱਡੀ ਕਰ ਰਹੇ ਹੋ, ਇਸ ਆਸ ਤੇ ਕਰ ਰਹੇ ਹੋ ਕਿ ਪੋਸਟਾਂ ਆਉਣਗੀਆਂ, ਪਰ ਇਸ ਤਰੀਕੇ ਨਾਲ ਪੋਸਟਾਂ ਨਹੀਂ ਆਉਣੀਆਂ। ਤੁਹਾਨੂੰ ਬੇਨਤੀ ਹੈ ਕਿ ਬੇਰੁਜ਼ਗਾਰ ਸਾਂਝਾ ਮੋਰਚਾ ਲਗਾਤਾਰ ਤਿੰਨ ਸਾਲ ਤੋਂ ਇਸ ਸੰਘਰਸ਼ ਦੇ ਵਿੱਚ ਹੈ, ਇਸ ਮੰਗ ਨੂੰ ਲੈ ਕੇ ਕਿ ਮਾਸਟਰ ਕੇਡਰ ਦੀਆਂ ਪੋਸਟਾਂ ਦਿੱਤੀਆਂ ਜਾਣ, ਲੈਕਚਰਰ ਦੀਆਂ ਪੋਸਟਾਂ ਦਿੱਤੀਆਂ ਜਾਣ, ਮਾਸਟਰ ਕੇਡਰ ਦੀ ਪਚਵੰਜਾ ਪਰਸੈਂਟ ਬੇਤੁਕੀ ਸ਼ਰਤ ਹੈ ਰੱਦ ਕੀਤੀ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਆਉਣ ਵਾਲੀ ਗਿਆਰਾਂ ਤਰੀਕ, ਗਿਆਰਾਂ ਮਈ ਦਿਨ ਐਤਵਾਰ ਨੂੰ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਪਿੰਡ ਗੰਭੀਰਪੁਰ ਨੇੜੇ ਸ੍ਰੀ ਅਨੰਦਪੁਰ ਸਾਹਿਬ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਪ੍ਰੋਟੈਸਟ ਰੱਖਿਆ ਗਿਆ। ਇਹ ਤਿਆਰੀਆਂ ਤੁਹਾਡੀਆਂ ਉਦੋਂ ਤੱਕ ਬੇਕਾਰ ਹੈ, ਇਹਨਾਂ ਤਿਆਰੀਆਂ ਦਾ ਉਦੋਂ ਤੱਕ ਕੋਈ ਮਤਲਬ ਨਹੀਂ ਬਣਦਾ ਜਦੋਂ ਤੱਕ ਪੋਸਟਾਂ ਨਹੀਂ ਆਉਂਦੀਆਂ, ਤੇ ਤੁਸੀਂ ਤਿਆਰੀਆਂ ਕਰਕੇ ਥੱਕ ਚੁੱਕੇ ਹੋ। ਇਸ ਕਰਕੇ ਆਓ ਸਾਰੇ ਆਪਾਂ ਰਲ ਕੇ ਇਸ ਗੱਲ ਦਾ ਹੰਭਲਾ ਮਾਰੀਏ ਕਿ ਫੋਕੀ ਸਿੱਖਿਆ ਕ੍ਰਾਂਤੀ ਦੀ ਫੂਕ ਕੱਢੀਏ। ਆਪਾਂ ਰਲ ਕੇ ਆਪਣੀਆਂ ਅਸਾਮੀਆਂ ਦਾ ਇਸ਼ਤਿਹਾਰ ਪੰਜਾਬ ਸਰਕਾਰ ਨੂੰ ਮਜਬੂਰ ਕਰਕੇ ਲਈਏ ਗਿਆਰਾਂ ਤਰੀਕ ਨੂੰ। ਤੁਸੀਂ ਸਾਰੇ ਜਿਹੜੇ ਵੀ ਇਹਨਾਂ ਪੇਜਾਂ ਤੇ ਇਹਨਾਂ ਲਗਾਤਾਰ ਅਕੈਡਮੀਆਂ ਤੋਂ ਤਿਆਰੀ ਕਰ ਰਹੇ ਹੋ, ਵੱਖ-ਵੱਖ ਕੋਚਿੰਗ ਸੈਂਟਰਾਂ ਦੇ ਵਿੱਚ ਬੈਠੇ ਹੋ, ਆਓ ਸਾਰੇ ਆਪਾਂ ਇੱਕ ਵਾਰ ਇੱਕ ਦਿਨ ਕੱਢ ਕੇ ਸਾਰੇ ਕੰਮ ਛੱਡ ਕੇ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਚੱਲੀਏ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਗਿਆਰਾਂ ਤਰੀਕ ਨੂੰ ਸਿੱਖਿਆ ਮੰਤਰੀ ਦੀ ਕੋਠੀ ਦਾ ਘਿਰਾਓ ਕੀਤਾ ਜਾ ਰਿਹਾ ਹੈ। ਜਿਹੜੇ ਦੂਰ ਵਾਲੇ ਸਾਥੀ ਹੈ, ਪੰਜਾਬ ਦੇ ਕਿਸੇ ਦੂਰ ਵਾਲੇ ਕੋਨੇ ਤੋਂ ਹੈ, ਖਾਸ ਕਰਕੇ ਅਬੋਹਰ ਸਾਈਡ ਤੋਂ, ਉਹ ਸਾਰੇ ਤੁਸੀਂ ਦਸ ਤਰੀਕ ਨੂੰ ਪਹੁੰਚ ਜਿਓ ਸ਼ਾਮ ਨੂੰ ਸ੍ਰੀ ਅਨੰਦਪੁਰ ਸਾਹਿਬ। ਜਿਹੜੇ ਨਾਲ ਲੱਗਦੇ ਜ਼ਿਲ੍ਹੇ ਆ ਰੋਪੜ ਦੇ, ਇਹਨਾਂ ਜ਼ਿਲ੍ਹਿਆਂ ਦੇ ਬੇਰੁਜ਼ਗਾਰ ਸਾਥੀ ਤੁਸੀਂ ਦੂਜੇ ਦਿਨ ਸਵੇਰੇ ਵੀ ਆ ਸਕਦੇ ਹੋ। ਆਪਾਂ ਬੱਸ ਸਟੈਂਡ ਇਕੱਠੇ ਹੋਵਾਂਗੇ ਸ੍ਰੀ ਅਨੰਦਪੁਰ ਸਾਹਿਬ ਸਵੇਰੇ ਦਸ ਵਜੇ। ਦਸ ਵਜੇ ਤੋਂ ਮਾਰਚ ਕਰਕੇ ਆਪਾਂ ਪੰਜ ਸੱਤ ਕਿਲੋਮੀਟਰ ਗੰਭੀਰਪੁਰ ਪਿੰਡ ਪੈਂਦਾ, ਉੱਥੇ ਜਾਵਾਂਗੇ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ, ਜਿੱਥੇ ਕਿਤੇ ਵੀ ਤੁਹਾਨੂੰ ਬੇਰੁਜ਼ਗਾਰਾਂ ਦਾ ਪੇਜ ਮਿਲਦਾ, ਬੇਰੁਜ਼ਗਾਰਾਂ ਦੇ ਲਿੰਕ ਮਿਲਦੇ ਆ, ਬੇਰੁਜ਼ਗਾਰਾਂ ਦੇ ਨੰਬਰ ਮਿਲਦੇ ਆ, ਸੰਪਰਕ ਕਰਕੇ ਆਓ। ਆਪਾਂ ਦਸ ਵਜੇ ਇਕੱਠੇ ਹੁੰਦੇ ਆ ਗਿਆਰਾਂ ਤਰੀਕ ਨੂੰ ਸ੍ਰੀ ਅਨੰਦਪੁਰ ਸਾਹਿਬ ਦੇ ਬੱਸ ਅੱਡੇ ਤੇ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਲਵਾਂ।